ਇੱਕ ਮਹਾਰਾਜ ਸਮਝਾਉਂਦੇ ਆਪਾਂ ਨੂੰ, ਕਹਿੰਦੇ ਤੁਹਾਡੇ ਅੰਦਰ ਵੀ ਤੀਰਥ ਹੈ, ਉੱਥੇ ਤੁਸੀਂ ਆਪਣੇ ਮਨ ਦਾ ਇਸ਼ਨਾਨ ਹਰ ਸਮੇਂ ਕਰਵਾ ਸਕਦੇ ਆ, ਜਦੋਂ ਤੁਹਾਡਾ ਦਿਲ ਕਰੇ। ਉਹ ਤੀਰਥ ਸੂਖਮ ਹੈ, ਦਿਖਾਈ ਨਹੀਂ ਦਿੰਦਾ, ਤੇ ਸਾਡਾ ਮਨ ਵੀ ਸੂਖਮ ਹੈ, ਉਹ ਵੀ ਇਹਨਾਂ ਅੱਖਾਂ ਦੇ ਨਾਲ ਦਿਖਾਈ ਨਹੀਂ ਦਿੰਦਾ। ਤੇ ਸਾਡੇ ਮਨ ਨੂੰ ਜੋ ਮੈਲ ਲੱਗੀ ਉਹ ਵੀ ਸੂਖਮ ਲੱਗੀ, ਵਿਚਾਰਾਂ ਫੁਰਨਿਆਂ ਦੀ। ਜਦੋਂ ਜੀਵ ਅੰਦਰ ਨਾਮ ਨੂੰ ਸੁਣਦਾ ਹੈ ਤਾਂ ਉਹ ਜਿਹੜੀ ਮੈਲ ਆ ਉਹ ਕੱਟੀ ਜਾਂਦੀ ਆ, ਮਨ ਸਾਫ਼ ਹੋਣਾ ਸ਼ੁਰੂ ਹੋ ਜਾਂਦਾ। ਇਹ ਜਿਹੜਾ ਇਸ਼ਨਾਨ ਹੋਇਆ ਨਾਮ ਦੇ ਜਲ ਦੇ ਨਾਲ ਹੋਇਆ। ਮਨ ਨੇ ਨਾਮ ਦੇ ਵਿੱਚ ਧਿਆਨ ਰੱਖਿਆ ਤੇ ਮਨ ਦਾ ਇਸ਼ਨਾਨ ਹੋ ਗਿਆ। ਧਿਆਨ ਵਿੱਚ ਬੈਠਦੇ ਸਾਰ ਹੀ ਇਹ ਨਾਮ ਸੁਣਾਈ ਦੇਣਾ ਸ਼ੁਰੂ ਹੋ ਜਾਂਦਾ, ਸ਼ਬਦ ਉੱਚੀ ਹੋ ਜਾਂਦੇ। ਮਨ ਨੇ ਇਸ ਨੂੰ ਸੁਣਿਆ, ਇਸ ਦੇ ਨਾਲ ਪਿਆਰ ਪਿਆ, ਨਾਲ ਹੀ ਅੰਮ੍ਰਿਤ ਵਰਖਾ, ਅੰਮ੍ਰਿਤ ਰਸ, ਪ੍ਰਕਾਸ਼ ਤੇ ਸਾਡੇ ਮਨ ਦਾ ਇਸ਼ਨਾਨ ਹੋ ਗਿਆ। ਮਹਾਰਾਜ ਕੀ ਕਹਿੰਦੇ? ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਸਾਰਾ ਹੀ ਕੁਛ ਮਨ ਵਾਸਤੇ ਮਾਲਕ ਨੇ ਅੰਦਰ ਰੱਖਿਆ ਹੋਇਆ, ਉਹ ਵੀ ਸੂਖਮ ਦੇ ਵਿੱਚ। ਜੋ ਇੱਧਰ ਨੂੰ ਤੁਰੇਗਾ ਉਹ ਹੌਲੀ ਹੌਲੀ ਪ੍ਰਾਪਤੀ ਕਰਦਾ ਜਾਵੇਗਾ। ਬਾਹਰ ਕਹਿੰਦੇ ਕੁਛ ਵੀ ਹੈ ਨਹੀਂ, ਬਸ ਭਰਮ ਭੁਲੇਖੇ ਆ, ਬਸ ਹੌਲੀ ਹੌਲੀ ਅੰਤਰਗਤ ਉਤਰਨਾ ਹੈ। ਗੁਰੂ ਮਹਾਰਾਜ ਇਹ ਵੀ ਸਮਝਾਉਂਦੇ ਨੇ ਕਿ ਜੋ ਤੁਹਾਨੂੰ ਇਹਨਾਂ ਅੱਖਾਂ ਦੇ ਨਾਲ ਸੰਸਾਰ ਦੇ ਵਿੱਚ ਦਿਖਾਈ ਦੇ ਰਿਹਾ ਖੰਡ ਬ੍ਰਹਿਮੰਡ, ਇਹ ਸਾਰਾ ਕੁਛ ਸੂਖਮ ਦੇ ਵਿੱਚ ਅੰਦਰ ਰੱਖਿਆ। ਮਨ ਵਾਸਤੇ ਅੰਤਰਗਤ ਹੱਟ ਨੇ, ਜਿੱਦਾਂ ਦਾ ਵੀ ਸੌਦਾ ਸਾਨੂੰ ਚਾਹੀਦਾ ਅਸੀਂ ਅੰਦਰੋਂ ਲੈ ਸਕਦੇ ਹਾਂ। ਤਨ ਵਾਸਤੇ ਆਪਣੇ ਸਾਰੀਆਂ ਹੀ ਫੈਸਿਲਿਟੀ ਬਾਹਰ ਆ, ਨੇਤਰ ਖੋਲਾਂਗੇ ਤਾਂ ਤਨ ਵਾਸਤੇ ਆਪਾਂ ਕੁਝ ਕਰਾਂਗੇ, ਮਨ ਵਾਸਤੇ ਸਭ ਕੁਝ ਅੰਤਰਗਤ ਹੈ। ਹੁਣ ਸਾਰਾ ਹੀ ਜੱਗ ਪਰਮਾਤਮਾ ਨੂੰ ਬਾਹਰ ਲੱਭਦਾ ਪਿਆ, ਬਾਹਰ ਰੂਪੀ ਹੋ ਕੇ ਆਪਾਂ ਭਗਤੀਆਂ ਕਰਦੇ ਹਾਂ, ਪਰ ਕਿਸੇ ਨੇ ਵੀ ਆਪਾਂ ਆਪਣੇ ਇਸ ਤਨ ਦੀ ਕਾਇਆ ਦੀ ਖੋਜ ਨਹੀਂ ਕੀਤੀ। ਮਹਾਰਾਜ ਕਹਿੰਦੇ ਜੋ ਖੋਜੈ ਸੋ ਪਾਵੈ। ਆਪਾਂ ਕਦੀ ਵੀ ਅੰਤਰਗਤ ਉਤਰਨ ਦਾ ਤਰੀਕਾ ਸਿੱਖਿਆ ਹੀ ਨਹੀਂ, ਨਾ ਹੀ ਸਾਨੂੰ ਕਿਸੇ ਨੇ ਸਿਖਾਇਆ ਕਿ ਤੁਸੀਂ ਜੋ ਤੁਹਾਡਾ ਜੀਵਨ ਹੈ ਇਹਦੇ ਵਿੱਚ ਤੁਸੀਂ ਅੱਖਾਂ ਬੰਦ ਕਰਕੇ ਅੰਤਰਗਤ ਵੀ ਧਿਆਨ ਨੂੰ ਲੈ ਕੇ ਜਾਣਾ ਹੈ, ਜਿੱਥੇ ਤੁਹਾਡੇ ਮਨ ਨੂੰ ਸੁੱਖ ਮਿਲਦਾ ਹੈ। ਜਦੋਂ ਵੀ ਪਰਮਾਤਮਾ ਮਿਲਦੇ ਨੇ ਤਾਂ ਅੰਤਰਗਤ ਹੀ ਮਿਲਦੇ ਨੇ, ਅੰਦਰੋਂ ਹੀ ਮਿਲਦੇ ਨੇ।
ਮਹਾਰਾਜ ਕਹਿੰਦੇ ਸਭ ਕੁਛ ਅੰਦਰ ਬਾਹਰ ਨਹੀਂ, ਕਹਿੰਦੇ ਸਾਰਾ ਹੀ ਕੁਝ ਤੁਹਾਨੂੰ ਅੰਦਰੋਂ ਪ੍ਰਾਪਤ ਹੋ ਜਾਵੇਗਾ। ਜੋ ਨਾਮ ਦੀ ਪ੍ਰਾਪਤੀ ਹੈ ਉਹ ਤੁਹਾਨੂੰ ਅੰਤਰਗਤ ਹੀ ਪ੍ਰਾਪਤੀ ਹੋਵੇਗੀ। ਇਸ ਤੋਂ ਬਾਅਦ ਦੀਆਂ ਜੋ ਪ੍ਰਾਪਤੀਆਂ ਨੇ ਉਹ ਸਭ ਅੰਤਰਗਤ ਹੀ ਪ੍ਰਾਪਤ ਹੁੰਦੀਆਂ ਨੇ। ਬਚਪਨ ਤੋਂ ਲੈ ਕੇ ਹੁਣ ਤੱਕ ਆਪਾਂ ਵੀ ਤਾਂ ਅਗਿਆਨਤਾ ਦੇ ਵਸ ਵਿੱਚ ਰਹੇ ਹਾਂ, ਤੇ ਹੁਣ ਹੌਲੀ ਹੌਲੀ ਆਪਣੇ ਸਾਰਿਆਂ ਦੇ ਭਰਮ ਅਕਾਲ ਪੁਰਖ ਵਾਹਿਗੁਰੂ ਜੀ ਆਪ ਚੱਕ ਰਹੇ ਆ, ਦੂਰ ਕਰ ਰਹੇ ਆ। ਆਪਾਂ ਵੀ ਤਾਂ ਬਾਕੀ ਜੀਵਾਂ ਵਾਂਗੂ ਬਾਹਰ ਹੀ ਭਟਕ ਰਹੇ ਸੀ। ਹੁਣ ਆਪਾਂ ਨੂੰ ਪਤਾ ਲੱਗ ਗਿਆ ਕਿ ਜੇ ਮਨ ਨੂੰ ਸੁਖੀ ਕਰਨਾ ਹੈ, ਤ੍ਰਿਸ਼ਨਾਵਾਂ ਵਾਸ਼ਨਾਵਾਂ, ਤਾਂ ਸਾਨੂੰ ਵਾਹਿਗੁਰੂ ਗੁਰਮੰਤਰ ਹੀ ਬਚਾ ਸਕਦਾ। ਜੇ ਸਾਡੇ ਅੰਦਰ ਬਹੁਤ ਹੰਕਾਰ ਹੈ ਤਾਂ ਵਾਹਿਗੁਰੂ ਗੁਰਮੰਤਰ ਹੀ ਇਸ ਨੂੰ ਦੂਰ ਕਰ ਸਕਦਾ। ਹਰ ਇੱਕ ਜੀਵ ਦੇ ਇਹ ਜੋ ਸੂਖਮ ਵਿਚਾਰ ਨੇ, ਇਹ ਇੱਕ ਰੋਗ ਹੈ। ਕਿਸੇ ਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਸਭ ਵਾਹਿਗੁਰੂ ਗੁਰਮੰਤਰ ਜਪਣ ਦੇ ਨਾਲ ਦੂਰ ਹੋਵੇਗਾ। ਬਸ ਅਸੀਂ ਤਾਂ ਇਹ ਸਿੱਖ ਲੈਣਾ ਕਿ ਅੰਤਰਗਤ ਉਤਰਨਾ ਕਿਵੇਂ ਹੈ। ਹਜੇ ਸਾਨੂੰ ਇਹ ਨਹੀਂ ਪਤਾ ਕਿ ਅੰਤਰਗਤ ਕਿੱਥੇ ਜਾਣਾ ਹੈ, ਜਿੱਥੇ ਸਾਨੂੰ ਸੁੱਖ ਮਿਲਦਾ ਹੈ, ਜਿੱਥੇ ਸਾਨੂੰ ਫੁਰਨੇ ਨਹੀਂ ਆਉਂਦੇ। ਪਹਿਲਾਂ ਆਪਾਂ ਇਹ ਸਿੱਖਣਾ ਹੈ, ਵਾਹਿਗੁਰੂ ਗੁਰਮੰਤਰ ਜਪਦੇ ਜਪਦੇ ਸਹਿਜ ਵਿੱਚ ਜਾਣਾ ਹੈ। ਫੇਰ ਹੀ ਸਾਡਾ ਮਨ ਅੱਗੇ ਜਾ ਕੇ ਨਾਮ ਦੇ ਵਿੱਚ ਧਿਆਨ ਲਗਾ ਕੇ ਇਸ ਤਨ ਨੂੰ ਛੱਡਦਾ ਹੈ ਤੇ ਸੁੰਨ ਦੇ ਵਿੱਚ ਸਮਾਉਂਦਾ ਹੈ। ਨਾਮ ਅਭਿਆਸੀ ਜਪਦੇ ਜਪਦੇ ਇੰਨੇ ਸਹਿਜ ਵਿੱਚ ਚਲਾ ਜਾਂਦਾ ਕਿ ਬਾਹਰ ਵੀ ਸੁੰਨ ਹੋ ਗਿਆ ਤੇ ਅੰਦਰ ਵੀ ਉਹ ਸੁੰਨ ਦੇ ਵਿੱਚ ਪ੍ਰਵੇਸ਼ ਕਰ ਗਿਆ। ਜਦੋਂ ਮਨ ਅੰਤਰਗਤ ਸੁੰਨ 'ਚ ਸਮਾ ਜਾਂਦਾ ਤਾਂ ਅੰਦਰ ਬਾਹਰ ਇੱਕੋ ਹੀ ਹੋ ਜਾਂਦਾ, ਕੋਈ ਫਰਕ ਨਹੀਂ ਰਹਿੰਦਾ। ਸਾਡੇ ਮਨ ਨੂੰ ਇਹ ਸਰੀਰ ਮਾਲਕ ਨੇ ਦਿੱਤਾ ਤਾਂ ਜੋ ਅਸੀਂ ਤ੍ਰੈਗੁਣ ਮਾਇਆ ਦਾ ਖੇਡ ਖੇਡ ਸਕੀਏ ਤੇ ਇਹਦੇ ਵਿੱਚ ਹੀ ਆਪਾਂ ਭਗਤੀ ਕਰ ਸਕਦੇ ਹਾਂ, ਮਾਲਕ ਦੇ ਨਾਮ ਨੂੰ ਸੁਣ ਸਕਦੇ ਹਾਂ। ਹੁਣ ਸਹਿਜ ਵਿੱਚ ਜਦੋਂ ਮਨ ਗਿਆ ਤਾਂ ਮਨ ਨੇ ਸ਼ਬਦ ਨੂੰ ਫੜ ਲਿਆ, ਧਿਆਨ ਦੇ ਲਿਆ, ਸਵਾਰੀ ਕਰ ਲਈ ਉਹਦੀ, ਤਾਂ ਜਿੱਥੋਂ ਮਨ ਆਇਆ ਸੀ ਉੱਥੇ ਫੇਰ ਚਲਾ ਗਿਆ। ਕਿਸ ਨੂੰ ਛੱਡ ਕੇ ਗਿਆ? ਆਪਣੇ ਤਨ ਨੂੰ ਛੱਡ ਕੇ। ਅਸਲ ਜੋ ਭਗਤੀ ਕਰਨ ਦਾ ਮਕਸਦ ਹੈ ਉਹ ਉਸ ਪਰਮਾਤਮਾ ਤੋਂ ਜੋ ਆਪਾਂ ਵਿਛੜੇ ਹੋਏ ਆ ਉਹਦੇ ਵਿੱਚ ਸਮਾਉਣ ਦਾ ਹੈ। ਜਦੋਂ ਮਨ ਸੁੰਨ 'ਚ ਪ੍ਰਵੇਸ਼ ਕਰਦਾ, ਸ਼ਬਦ ਨੂੰ ਫੜਦਾ ਹੈ, ਧਿਆਨ ਦਿੰਦਾ ਹੈ, ਤਾਂ ਇਹ ਮਨ ਮਾਲਕ ਆਪਣੇ ਪਿਤਾ ਦੇ ਕੋਲ ਪਹੁੰਚ ਜਾਂਦਾ ਜਿੱਥੋਂ ਇਹ ਵਿਛੜ ਕੇ ਆਇਆ ਹੈ।
ਵਿਛੋੜਿਆ ਤਾਂ ਹੈ ਮਾਲਕ ਨੇ, ਇਹ ਮਾਲਕ ਦੀ ਹੀ ਅੰਸ਼ ਹੈ। ਵੱਡੇ ਪ੍ਰਕਾਸ਼ ਰੂਪ ਦੇ ਵਿੱਚੋਂ ਮਾਲਕ ਨੇ ਛੋਟੀਆਂ-ਛੋਟੀਆਂ ਜੋਤਾਂ ਕਰਕੇ ਇਹ ਸੰਸਾਰ ਦੇ ਉੱਤੇ, ਪ੍ਰਿਥਵੀ ਦੇ ਉੱਤੇ ਖੇਡ ਖੇਡਣ ਵਾਸਤੇ ਭੇਜਿਆ ਹੈ ਕਿ ਜੀਵਨ ਮਿਲੇਗਾ, ਉਸ ਜੀਵਨ ਦੇ ਵਿੱਚ ਲਾਹਾ ਲੈ ਕੇ, ਨਾਮ ਜਪ ਕੇ, ਇਸ ਖੇਡ ਨੂੰ ਜਿੱਤ ਕੇ ਤੁਸੀਂ ਵਾਪਸ ਆਉਣਾ ਹੈ। ਜਦੋਂ ਸਾਡਾ ਜਨਮ ਹੁੰਦਾ ਹੈ, ਬੱਚੇ ਹੁੰਦੇ ਹਾਂ ਆਪਾਂ, ਜਿਹੜਾ ਮਨ ਆ ਉਹਦਾ ਕਨੈਕਸ਼ਨ ਨੌ ਦਰਵਾਜ਼ਿਆਂ ਦੇ ਨਾਲ ਕਰ ਦਿੱਤਾ ਜਾਂਦਾ। ਮਨ ਨੌ ਦਰਵਾਜ਼ਿਆਂ ਦੇ ਵਿੱਚ ਵਿਚਰਦਾ ਵਿਚਰਦਾ ਕਾਲ ਦੀਆਂ ਗੱਲਾਂ ਦੇ ਵਿੱਚ, ਮਾਇਆ ਦੇ ਵਿੱਚ ਫਸਣਾ ਸ਼ੁਰੂ ਹੋ ਜਾਂਦਾ। ਜਦੋਂ ਨੌ ਦਰਵਾਜ਼ਿਆਂ ਦੇ ਨਾਲ ਕਨੈਕਸ਼ਨ ਕਰ ਦਿੱਤਾ, ਆਪ ਦਸਮ ਦਵਾਰ ਦੇ ਅੰਦਰ ਚਲੇ ਗਏ ਤੇ ਉਸ ਦਸਮ ਦਵਾਰ ਨੂੰ ਤਾਲਾ ਵੀ ਲੱਗਾ ਹੈ, ਜਿੰਦਾ ਲੱਗਾ ਹੈ, ਗੁਰਬਾਣੀ ਦੱਸਦੀ ਹੈ। ਇੰਨਾ ਕੰਮ ਕਰਕੇ ਮਾਲਕ ਕਹਿੰਦੇ ਕਿ ਹੁਣ ਤੁਸੀਂ ਆਪ ਗੁਰੂ ਆਪਣੇ ਦਾ ਸਹਾਰਾ ਲੈ ਕੇ ਤੁਸੀਂ ਇੱਥੇ ਤੱਕ ਆਉਣਾ ਹੈ, ਉਸ ਦਰ ਤੇ ਜਾਣਾ ਹੈ ਜਿੱਥੋਂ ਮਾਲਕ ਨੇ ਆਪ ਦਰਵਾਜ਼ਾ ਖੋਲ੍ਹ ਕੇ ਸਾਨੂੰ ਅੰਦਰ ਬੁਲਾਉਣਾ ਹੈ। ਜਿਵੇਂ ਆਪਾਂ ਛੋਟੇ ਹੁੰਦੇ ਖੇਡ ਖੇਡਦੇ ਹਾਂ, ਲੁਕਣ ਮੀਚੀ ਦਾ, ਛੁਪਣ ਛੁਪਾਈ ਦਾ, ਪੰਜ ਸੱਤ ਦੋਸਤ ਰਲ ਕੇ ਇਹ ਖੇਡ ਖੇਡਦੇ ਆ। ਉਹਨਾਂ ਵਿੱਚੋਂ ਇੱਕ ਦੀ ਵਾਰੀ ਹੁੰਦੀ ਆ ਤੇ ਚਾਰ ਜਣੇ ਲੁਕ ਜਾਂਦੇ ਆ ਤੇ ਉਹ ਜੋ ਲੁਕ ਜਾਂਦੇ ਆ ਉਹ ਕਹਿੰਦੇ ਕਿ ਹੁਣ ਤੂੰ ਸਾਨੂੰ ਲੱਭ। ਇਸੇ ਤਰ੍ਹਾਂ ਮਾਲਕ ਨੇ ਵੀ ਆਪਾਂ ਨੂੰ ਲੱਭਣ ਲਾਇਆ ਹੋਇਆ ਕਿ ਲੱਭੋ ਮੈਨੂੰ। ਪਰ ਜਿਨ੍ਹਾਂ ਤੇ ਮਾਲਕ ਆਪ ਕਿਰਪਾ ਕਰਦੇ ਨੇ ਉਹ ਕੋਸ਼ਿਸ਼ ਕਰਦੇ ਨੇ ਲੱਭਣ ਦੀ, ਨਹੀਂ ਤਾਂ ਮੋਸਟਲੀ ਦੁਨੀਆ ਭਰਮ ਭੁਲੇਖਿਆਂ ਦੇ ਵਿੱਚ ਹੀ ਪੈ ਗਈ। ਇਹ ਵੀ ਮਾਲਕ ਦੇ ਹੁਕਮ ਵਿੱਚ ਹੀ ਚੱਲਦਾ ਹੈ। ਸਾਨੂੰ ਸਾਡੇ ਜੀਵਨ ਦਾ ਮਨੋਰਥ ਹੀ ਨਹੀਂ ਪਤਾ ਲੱਗਾ ਕਿ ਅਸੀਂ ਕਿਉਂ ਆਏ ਹਾਂ, ਇੱਥੇ ਆ ਕੇ ਅਸੀਂ ਕੀ ਕਰਨਾ ਹੈ, ਕਿਵੇਂ ਉਸ ਮਾਲਕ ਦੀ ਖੋਜ ਕਰਨੀ ਹੈ, ਕਿਵੇਂ ਨਾਮ ਨੂੰ ਸੁਣਨਾ ਹੈ। ਜਿਹੜੇ ਬੱਚੇ ਮਨ ਬੱਚੇ ਜੀਵ ਸਿਮਰਨ ਕਰਕੇ ਉਸ ਨਾਮ ਤੱਕ ਪਹੁੰਚ ਜਾਂਦੇ ਨੇ, ਉਹ ਮਾਲਕ ਦੀ ਕਿਰਪਾ ਦੇ ਨਾਲ ਅੱਗੇ ਵੀ ਚਲੇ ਜਾਂਦੇ ਨੇ ਤੇ ਉਸ ਮਾਲਕ ਨੂੰ ਮਿਲ ਵੀ ਲੈਂਦੇ ਨੇ। ਉਹ ਨਾਮ ਅਭਿਆਸੀ ਫਿਰ ਨਾਮ ਦੇ ਵਿੱਚ ਸਮਾ ਕੇ ਆਪਣੇ ਘਰ ਦੇ ਵਿੱਚ ਆਉਣਾ ਜਾਣਾ ਬਣਾ ਦਿੰਦੇ, ਜਿਨ੍ਹਾਂ ਨੂੰ ਆਪਾਂ ਗੁਰਮੁਖ ਕਹਿੰਦੇ ਹਾਂ। ਵਿਛੋੜੇ ਤੋਂ ਮਿਲਾਪ ਤੱਕ ਦਾ ਆਪਣਾ ਸਫ਼ਰ ਹੈ। ਕਿਸੇ ਦਾ ਇਹ ਸਫ਼ਰ ਬਚਪਨ ਵਿੱਚ ਪੂਰਾ ਹੋ ਜਾਂਦਾ, ਕਿਸੇ ਦਾ ਜਵਾਨੀ 'ਚ, ਕਿਸੇ ਦਾ ਬੁਢੇਪੇ ਵਿੱਚ। ਨਹੀਂ ਤਾਂ ਬਹੁਤ ਜੀਵ ਨੇ ਜੋ ਇਸ ਖੇਡ ਨੂੰ ਖੇਡਣਾ ਤਾਂ ਬਹੁਤ ਦੂਰ ਦੀ ਗੱਲ ਹੈ, ਸਮਝ ਵੀ ਨਹੀਂ ਹੁੰਦਾ ਤੇ ਉੱਦਾਂ ਹੀ ਇਸ ਦੁਨੀਆ ਤੋਂ ਜਾਈ ਜਾਂਦੇ ਆਈ ਜਾਂਦੇ। ਇਹ ਜਿੱਥੇ ਮਨ ਫਸਿਆ ਹੈ ਨਾ, ਇਹ ਵਿਚਾਰਾਂ ਦੀ ਘੁੰਮਣ ਘੇਰੀ ਆ। ਇੱਥੇ ਮਾਇਆ ਹੀ ਸਾਨੂੰ ਮਿੱਠੀ ਲੱਗਦੀ ਆ। ਮਾਇਆ ਪੈਸੇ ਨਹੀਂ, ਮਾਇਆ ਹਰ ਇੱਕ ਚੀਜ਼ ਨੂੰ ਕਿਹਾ ਗਿਆ। ਇੱਥੇ ਤੱਕਰ ਕਿ ਜੋ ਸਾਡਾ ਸਰੀਰ ਹੈ ਇਹ ਵੀ ਮਾਇਆ ਹੈ। ਪਰਿਵਾਰ, ਜੋ ਬਿਲਡਿੰਗਾਂ ਦਿਖਾਈ ਦਿੰਦੀਆਂ ਨੇ, ਜੋ ਸਾਡੀਆਂ ਇੱਛਾਵਾਂ ਨੇ, ਇਹ ਸਭ ਮਾਇਆ ਦੇ ਵਿੱਚ ਆਉਂਦੀਆਂ ਨੇ। ਨਾਮ ਜਪਣ ਵਾਲਾ ਮਾਇਆ ਤੋਂ ਉੱਪਰ ਉੱਠ ਜਾਂਦਾ, ਉਹ ਆਪਣੇ ਮਨ ਨੂੰ ਉੱਪਰ ਚੱਕ ਲੈਂਦਾ, ਸਾਦਗੀ ਦੇ ਵਿੱਚ ਆ ਜਾਂਦਾ, ਉਹ ਉਹਨੂੰ ਸਾਦਗੀ ਦੇ ਵਿੱਚ ਹੀ ਰਸ ਆਉਂਦਾ। ਨਾਮੀ ਨੂੰ ਪਤਾ ਲੱਗ ਗਿਆ ਕਿ ਜੇ ਉਹ ਰਸਾਂ ਦੇ ਵਿੱਚ ਪੈ ਗਿਆ ਤਾਂ ਇੱਧਰਲਾ ਰਸ ਟੁੱਟ ਜਾਣਾ। ਉੱਧਰਲਾ ਰਸ ਲੈਣ ਵਾਸਤੇ ਬਹੁਤ ਮਿਹਨਤ ਕਰਨੀ ਪੈਂਦੀ ਹੈ, ਤਨ ਰੂਪੀ ਬਹੁਤ ਮਿਹਨਤ ਕਰਨੀ ਪੈਂਦੀ ਆ ਸੰਸਾਰ ਦੀਆਂ ਚੀਜ਼ਾਂ ਦਾ ਰਸ ਲੈਣ ਵਾਸਤੇ। ਹੁਣ ਸਭ ਤੋਂ ਮਹਿੰਗੀ ਕਾਰ ਜਿਵੇਂ ਲੈਂਬਰਗਿਨੀ ਹੋ ਗਈ ਜਾਂ ਹੋਰ ਡਿਫੈਂਡਰ ਹੋ ਗਈਆਂ ਗੱਡੀਆਂ, ਜਾਂ ਰੇਂਜ ਰੋਵਰ ਹੋ ਗਈ, ਜਾਂ ਆਈਫੋਨ ਹੋ ਗਿਆ ਜੋ ਕਿ ਡੇਢ ਤੋਂ ਦੋ ਲੱਖ ਦੇ ਵਿੱਚ ਆਉਂਦਾ, ਮਹਿੰਗੀਆਂ ਮਹਿੰਗੀਆਂ ਚੀਜ਼ਾਂ। ਹੁਣ ਇਹ ਸਾਰਾ ਕੁਝ ਲੈਣ ਵਾਸਤੇ ਕਿੰਨੀ ਮਿਹਨਤ ਕਰਨੀ ਪਵੇਗੀ। ਚਲੋ ਸਾਰੇ ਹੀ ਜੀਵ ਕਰਦੇ ਨੇ, ਮਿਹਨਤ ਕਰਨ ਦੇ ਵਿੱਚ ਕੋਈ ਬੁਰਾਈ ਨਹੀਂ ਹੈ, ਪਰ ਆਪਾਂ ਉਹ ਜਿਹੜੀ ਚੀਜ਼ ਇੰਨੀ ਮਹਿੰਗੀ ਲੈਣੀ ਆ ਉਹ ਆਪਣੇ ਮਨ ਨੂੰ ਸੰਤੁਸ਼ਟ ਕਰਨ ਵਾਸਤੇ ਲੈਣੀ ਆ ਕਿ ਮੇਰਾ ਮਨ ਚਾਹੁੰਦਾ ਆ ਕਿ ਮੇਰੇ ਕੋਲ ਵੀ ਉਹ ਚੀਜ਼ ਹੋਵੇ, ਮੈਂ ਵੀ ਮਹਿੰਗੀ ਗੱਡੀ ਦੇ ਵਿੱਚ ਬੈਠਾ। ਨਹੀਂ ਤਾਂ ਗੱਡੀਆਂ ਦਾ ਮਕਸਦ ਕੀ ਹੈ? ਸਫ਼ਰ ਕਰਨਾ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ। ਪਰ ਜਦੋਂ ਸ਼ੌਂਕ ਪੈਦਾ ਹੋ ਜਾਂਦਾ ਹੈ, ਅੰਦਰ ਇੱਛਾਵਾਂ ਪ੍ਰਗਟ ਹੋ ਜਾਂਦੀਆਂ, ਫਿਰ ਮਹਿੰਗੀਆਂ ਮਹਿੰਗੀਆਂ ਇੱਛਾਵਾਂ ਪ੍ਰਗਟ ਹੁੰਦੀਆਂ। ਹੁਣ ਉਹਦੇ ਵਾਸਤੇ ਕਿੰਨੀ ਮਿਹਨਤ ਕਰਨੀ ਪੈਂਦੀ ਆ। ਨਾਮੀ ਨੇ ਉਸ ਤੋਂ ਵੱਡੇ ਰਸ ਨੂੰ ਪ੍ਰਾਪਤ ਕਰ ਲਿਆ, ਉਹਦੇ ਵਾਸਤੇ ਮਿਹਨਤ ਤਾਂ ਕੀਤੀ ਹੈ, ਪਰ ਘਰ ਬੈਠ ਕੇ ਹੀ ਕੀਤੀ ਆ, ਕੋਈ ਪੈਸਾ ਨਹੀਂ ਖਰਚਿਆ, ਬਸ ਰਸਨਾ ਨੂੰ ਬੋਲਣ ਲਾਇਆ waheguru waheguru waheguru, ਉਹ ਰਸ ਆਉਣਾ ਸ਼ੁਰੂ ਹੋ ਗਿਆ। ਇਹ ਰਸ ਸੰਸਾਰਿਕ ਰਸਾਂ ਤੋਂ ਕਿਤੇ ਜ਼ਿਆਦਾ ਵੱਡਾ ਹੈ। ਜਦੋਂ ਇਹ ਰਸ ਮਿਲ ਜਾਂਦਾ ਤਾਂ ਜੀਵ ਡਰਦਾ ਆ ਕਿ ਕਿਤੇ ਉਹਨਾਂ ਸੰਸਾਰਿਕ ਰਸਾਂ ਦੇ ਕਰਕੇ ਇੱਧਰਲਾ ਰਸ ਮੇਰਾ ਟੁੱਟ ਨਾ ਜਾਵੇ, ਤਾਂ ਕਰਕੇ ਉਹ ਸਾਦਗੀ ਦੇ ਵਿੱਚ ਹੀ ਰਹੇਗਾ। ਹੁਣ ਬ੍ਰਹਮ ਨੇ, ਮਾਲਕ ਨੇ ਇਹ ਤ੍ਰੈਗੁਣ ਮਾਇਆ ਦਾ ਰਚਨ ਰਚਿਆ ਆ। ਮਾਲਕ ਨੇ ਇਹ ਸਾਰੀਆਂ ਚੀਜ਼ਾਂ ਬਣਾਈਆਂ ਨੇ, ਇੱਥੇ ਇੱਕ ਖੇਡ ਬਣਾਇਆ ਆ, ਤੇ ਆਪਾਂ ਇਹ ਜਿਹੜਾ ਖੇਡ ਮਾਲਕ ਦਾ ਚੱਲਦਾ ਇਹਦੇ ਵਿੱਚ ਆਪਾਂ ਘੁੰਮਣ ਘੇਰੀ ਦੇ ਵਿੱਚ ਪਏ ਆ। ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਕਿਨਾਰਾ ਕਿੱਥੇ ਆ। ਸਮੁੰਦਰ ਦੇ ਬਿਲਕੁਲ ਸੈਂਟਰ ਦੇ ਵਿੱਚ ਆਪਾਂ ਡੁੱਬ ਰਹੇ ਆ ਤੇ ਕਿਨਾਰਾ ਨਹੀਂ ਲੱਭਦਾ। ਮਹਾਰਾਜ ਕਹਿੰਦੇ ਜੇ ਕਿਨਾਰਾ ਚਾਹੀਦਾ ਤਾਂ ਸ਼ਬਦ ਗੁਰੂ ਦਾ ਸਹਾਰਾ ਲੈ ਲਓ, ਜੋ ਕਿ ਤੁਹਾਨੂੰ ਅੰਤਰਗਤ ਹੀ ਪ੍ਰਾਪਤ ਹੋਵੇਗਾ। ਹੁਣ ਜੇ ਕੋਈ ਜੀਵ ਅੰਤਰਗਤ ਉਤਰੇਗਾ ਤਾਂ ਹੀ ਉਸਨੂੰ ਇਹ ਜੋ ਸਹਾਰਾ ਹੈ, ਇਹ ਜੋ ਬੇੜੀ ਹੈ, ਇਹ ਪ੍ਰਾਪਤ ਹੋਵੇਗੀ। ਤੇ ਆਪਾਂ ਸਾਰਿਆਂ ਨੇ ਹੀ ਕੋਸ਼ਿਸ਼ ਕਰਨੀ ਆ ਕਿ ਵਾਹਿਗੁਰੂ ਗੁਰੂ ਮੰਤਰ ਜਪ ਕੇ ਆਪਾਂ ਇਸ ਸ਼ਬਦ ਗੁਰੂ ਦਾ ਸਹਾਰਾ ਲੈ ਲਈਏ, ਇਹਦੇ ਨਾਲ ਪਿਆਰ ਪਾ ਲਈਏ, ਤਾਂ ਜੋ ਅਸੀਂ ਵੀ ਕਿਨਾਰੇ ਤੇ ਲੱਗ ਸਕੀਏ।